ਲਓ ਜੀ, ਨਕੋਦਰ ਵਿੱਚ ਈਸ਼ਵਰ ਕਿਚਨ ਨੇ ਲਾ ਦਿੱਤੇ ਸਾਰਿਆਂ ਦੇ ਲਾਂਭੇ। ਜੀ ਹਾਂ, ਬਿਲਕੁਲ ਸਹੀ ਸੁਣਿਆ, ਨਕੋਦਰ ਵਿੱਚ ਈਸ਼ਵਰ ਕਿਚਨ ਨੇ ਕਰ ਦਿੱਤੀ ਬਿਲਡਿੰਗ ਨਵੀਂ ਖੜੀ। ਹੁਣ ਇੱਥੇ ਵੱਡਾ ਹਾਲ ਬਣ ਗਿਆ ਔਰ ਵੱਡਾ ਸਪੇਸ ਹੋ ਗਿਆ। ਹੁਣ ਕਿਸੇ ਨੂੰ ਇੰਤਜ਼ਾਰ ਕਰਨ ਦੀ ਲੋੜ ਨਹੀਂ, ਹੁਣ ਸਿੱਧੇ ਆਓ, ਆਪਣਾ ਆਰਡਰ ਕਰੋ, ਖਾਓ ਅਤੇ ਨਜ਼ਾਰੇ ਲਓ। R B India T V News ਦੀ ਟੀਮ ਪਹੁੰਚੀ ਆ ਈਸ਼ਵਰ ਕਿਚਨ ਤੇ। ਗੱਲਬਾਤ ਕਰਾਂਗੇ ਜਿਹੜੇ ਵੀ ਇੱਥੇ ਲੋਕ ਖਾਣਾ ਖਾਣ ਆਏ ਆ, ਕਿਵੇਂ ਦਾ ਉਹਨਾਂ ਦਾ ਰਿਵਿਊ ਆ। ਆਓ ਚੱਲਦੇ ਆ ਈਸ਼ਵਰ ਕਿਚਨ ਤੇ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਰੈਪੀ ਭਾਟੀਆ। ਅੱਜ ਨਕੋਦਰ ਦੀ Ishwar Kitchen ਦੇ ਵਿੱਚ ਆਏ ਆ। ਇਹਨਾਂ ਨੇ ਪਹਿਲੀ ਗੱਲ ਤਾਂ ਜਿਹੜਾ ਹਰ ਕੋਈ ਕਹਿੰਦਾ ਸੀਗਾ ਇਹਨਾਂ ਦੇ ਜਗ੍ਹਾ ਇੰਨੀ ਬੈਠਣ ਲਈ, ਚਾਰ ਟੇਬਲ ਆ, ਸਾਨੂੰ ਬਾਹਰ ਵੇਟ ਕਰਨੀ ਪੈਂਦੀ, ਵੀਹ ਵੀਹ ਕਸਟਮਰ ਜਿਹੜੇ ਬਾਹਰ ਵੇਟ ਕਰਦੇ ਸੀਗੇ। ਪਰ ਪਹਿਲਾਂ ਤਾਂ ਲੋਕੇਸ਼ਨ ਚੈੱਕ ਕਰੋ, ਇਸ ਵੇਲੇ ਇਹ ਨਵੀਂ ਲੁੱਕ ਦੇ ਦਿੱਤੀ ਆ ਈਸ਼ਵਰ ਕਿਚਨ ਵਾਲਿਆਂ ਨੇ। ਔਰ ਇਸ ਵੇਲੇ ਜਿਹੜੇ ਟੇਬਲ ਆ, ਟੇਬਲ ਵੀ ਬਹੁਤ ਜ਼ਿਆਦਾ ਲਾਤੇ ਆ ਔਰ ਪੂਰੀ ਤਰ੍ਹਾਂ ਫੁੱਲ ਵੀ ਆ। ਇਦਾਂ ਹੀ ਉੱਪਰ ਆ, ਉਹ ਵੀ ਤੁਹਾਨੂੰ ਲੋਕੇਸ਼ਨ ਦਿਖਾਵਾਂਗੇ। ਇੱਥੇ ਕਸਟਮਰ ਦੇਖ ਸਕਦੇ ਹੋ ਤੁਸੀਂ, ਪੂਰੀ ਤਰ੍ਹਾਂ ਇੱਥੇ ਜਿਹੜਾ ਰਸ਼ ਪਿਆ ਹੋਇਆ ਇਸ ਵੇਲੇ। ਔਰ ਗੱਲਬਾਤ ਕਰਾਂਗੇ ਜਿੰਨੇ ਵੀ ਇੱਥੇ ਕਸਟਮਰ ਆ ਵੀ ਕਿਵੇਂ ਦਾ ਇੱਥੇ ਰਿਵਿਊ ਹੋ ਗਿਆ। ਔਰ ਅੰਕਲ ਜੀ ਨੇ ਇੱਥੇ ਫੈਮਿਲੀ ਪੂਰੀ ਆਪਣੀ ਲੈ ਕੇ ਆਏ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਹੜੀ ਜਗ੍ਹਾ ਤੋਂ ਆਏ ਹੋ?
ਪੰਡੋਰੀ ਖਾਸ।
ਅੱਛਾ ਜੀ, ਔਰ ਅੱਗੇ ਇੱਥੇ ਰੈਗੂਲਰ ਆ ਰਹੇ ਹੋ ਤੁਸੀਂ?
ਹਾਂਜੀ ਹਾਂਜੀ।
ਕਿਵੇਂ ਦਾ ਫੂਡ ਹੈਗਾ?
ਹਾਂਜੀ, ਬਹੁਤ ਵਧੀਆ, ਬਹੁਤ ਵਧੀਆ। ਆ ਪਹਿਲਾਂ ਛੋਟੇ ਤੋਂ ਇਹਨਾਂ ਨੇ ਸਟਾਰਟ ਕੀਤਾ ਸੀਗਾ ਨਾਲ ਛੋਟੀ ਦੁਕਾਨ ਤੋਂ।
ਜੀ।
ਹੁਣ ਇਹਨਾਂ ਨੇ ਵੱਡਾ ਰੈਸਟੋਰੈਂਟ ਬਣਾਇਆ, ਲੇਕਿਨ ਕੁਆਲਿਟੀ ਉਹੀ ਆ, ਬਲਕਿ ਉਹ ਪਹਿਲਾਂ ਨਾਲੋਂ ਵਧੀਆ ਹੀ ਹੋਈ ਹੈਗੀ ਕੁਆਲਿਟੀ ਉਹਨਾਂ ਦੀ, ਤੇ ਕਸਟਮਰ ਦੀ ਡੀਲਿੰਗ ਵੀ ਇਹਨਾਂ ਦੀ ਵਧੀਆ, ਸਾਰਾ ਕੁਝ ਠੀਕ ਆ।
ਜੀ। ਜੀ। ਜੀ।
ਬਹੁਤ ਵਧੀਆ, ਬਹੁਤ ਵਧੀਆ।
ਔਰ ਮੈਂ ਅੱਗੇ ਮੈਂ ਉਹੀ ਦੱਸ ਰਿਹਾ ਸੀ ਆਪਣੇ ਜਿੰਨੇ ਵੀ ਮੇਰੇ ਜਿਹੜੇ ਸਰੋਤੇ ਦੇਖ ਰਹੇ ਆ ਵੀ ਇਹਨਾਂ ਦੀ ਸਿਟਿੰਗ ਬਹੁਤ ਘੱਟ ਸੀ। ਇਸ ਵੇਲੇ ਜਿਹੜੀ ਲੋਕੇਸ਼ਨ ਬਣਾਈ ਇਹਨਾਂ ਨੇ ਹੁਣ ਬਹੁਤ ਪਿਆਰੀ ਲੋਕੇਸ਼ਨ ਕਰ
ਜੀ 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 ਹੁਣ ਸੀਟਿੰਗ ਕਾਫੀ ਹੋ ਗਈ ਜੀ।
ਜੀ।
ਅੱਗੇ ਤਾਂ ਵੇਟ ਕਰਨਾ ਪੈਂਦਾ ਸੀ ਕਈ ਵਾਰੀ ਅੱਧਾ ਅੱਧਾ ਘੰਟਾ, ਇੱਕ ਇੱਕ ਘੰਟਾ, ਕਿਉਂਕਿ ਜਿਨ੍ਹਾਂ ਨੂੰ ਇਹਨਾਂ ਦਾ ਅਹ, ਖਾਣਾ ਵਧੀਆ ਲੱਗਦਾ ਉਹਨਾਂ ਉਹ ਵੇਟ ਕਰਕੇ ਵੀ ਇੱਥੇ ਆਉਂਦੇ ਆ ਨਾ, ਵੇਟ ਕਰਦੇ ਆ, ਲੇਕਿਨ ਹੁਣ ਸੀਟਿੰਗ ਕਾਫੀ ਵਧੀਆ ਹੋ ਗਈ।
ਜੀ। ਜੀ। ਆ ਉੱਥੇ ਭੈਣ ਜੀ ਬੈਠੇ ਨਾਲ। ਸਤਿ ਸ਼੍ਰੀ ਅਕਾਲ ਭੈਣ।
ਸਤਿ ਸ਼੍ਰੀ ਅਕਾਲ ਜੀ। ਫੂਡ ਬੈਸਟ ਇਹਨਾਂ ਦਾ, ਦਸ ਆਊਟ ਆਫ ਦਸ।
ਜੀ, ਹਾਂਜੀ, ਇਹਨਾਂ ਨੇ ਪਹਿਲੇ ਹੀ ਮਾਰਕਸ ਦੇ ਦਿੱਤੇ ਆ ਵੀ ਦਸ ਆਫ ਦਾ ਦਸ, ਔਰ ਇਹਨਾਂ ਦਾ ਫੂਡ ਥੋੜੀ ਮੈਨੂੰ ਲੱਗਦਾ ਵਾਕਈ ਪਸੰਦ ਕਰਦੇ ਹੋ।
ਬਿਲਕੁਲ, ਸਾਰੀ ਫੈਮਿਲੀ, ਅਸੀਂ ਫੈਮਿਲੀ ਇੱਥੇ ਹੀ ਆਉਂਦੇ ਆ। Best sitting and best food.
ਔਰ ਦੇਖ ਸਕਦੇ ਆ ਬਹੁਤ ਪਿਆਰਾ ਮਾਹੌਲ ਬਣਿਆ ਹੋਇਆ ਵਾ। ਕਸਟਮਰ ਜਿਹੜੇ ਇਹਨਾਂ ਦੇ ਫੂਡ ਨੂੰ ਜਿਹੜਾ ਪਸੰਦ ਕਰਦੇ ਆ। ਔਰ ਹੋਰ ਵੀ ਇੱਥੇ ਕਸਟਮਰ ਬੈਠੇ, ਗੱਲਬਾਤ ਕਰਾਂਗੇ। ਔਰ ਭਾਜੀ ਬੈਠੇ ਆ। ਭਾਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਕਿਹੜੀ ਜਗ੍ਹਾ ਤੋਂ ਭਾਜੀ?
ਭਾਜੀ, ਸ਼ਾਹਕੋਟ ਤੋਂ ਜੀ।
ਕਿਆ ਕਿਆ ਬਾਤ ਹੈ, ਸ਼ਾਹਕੋਟ ਤੋਂ ਸਪੈਸ਼ਲੀ ਇੱਥੇ ਆਏ ਹੋ?
ਭਾਜੀ, ਉਹਨਾਂ ਦਾ ਇਦਾਂ ਨਾ ਜਿਹੜਾ ਕੀਮਾ ਨਾਨ ਵਿਦ ਗ੍ਰੇਵੀ ਆ, ਬਹੁਤ ਬੈਸਟ ਆ ਉਹ, ਤੇ ਉਹ ਆਪਾਂ ਖਾਣ ਸਪੈਸ਼ਲ ਆਈਦਾ ਇਹ ਤਾਂ। ਬਾਕੀ ਚਾਂਪ ਦੀ ਕੁਆਲਿਟੀ ਵੀ ਬਹੁਤ ਵਧੀਆ ਹੈਗੀ ਆ।
ਤੇ ਮੈਂ ਦੇਖ ਰਿਹਾ ਭਾਜੀ ਸਪੈਸ਼ਲੀ ਸ਼ਾਹਕੋਟ ਤੋਂ ਆਏ। ਭਾਜੀ, ਉਹਦਾ ਅਹ, ਕੰਮ ਕੀ ਕਰਦੇ ਹੋ ਤੁਸੀਂ?
ਆਪਣਾ ਹਾਰਡਵੇਅਰ ਦਾ ਕੰਮ ਆ ਭਾਜੀ, ਹੋਲਸੇਲ ਦਾ। ਅਸੀਂ ਮਤਲਬ ਰੈਗੂਲਰ ਵੀਕਲੀ ਜਾਂ ਪੰਦਰਾਂ ਦਿਨਾਂ ਬਾਅਦ ਆਨੇ ਆਨੇ ਆ। ਮਤਲਬ ਅਸੀਂ ਡਿਨਰ ਫੈਮਿਲੀ ਨਾਲ ਅੱਜ ਚਲੋ ਜੁਆਇੰਟ ਫੈਮਿਲੀ ਵੀ ਅਸੀਂ ਇਕੱਠੇ ਆਨੇ ਹੁੰਦੇ ਆ। ਮਤਲਬ ਫੂਡ ਬਹੁਤ ਵਧੀਆ ਹੈਗਾ।
ਹੁਣ ਭਾਜੀ ਨੇ ਦੱਸ ਦਿੱਤਾ ਸਾਨੂੰ ਵੀ ਜਲੰਧਰ ਜਾਣ ਦੀ ਲੋੜ ਨਹੀਂ, ਵੀ ਨਕੋਦਰ ਜ਼ਰੂਰ ਆਓ, ਈਸ਼ਵਰ ਕਿਚਨ।
ਦੇਖੋ, ਰੇਟ ਵੀ ਚੀਪ ਐਂਡ ਬੈਸਟ ਆ, ਕੁਆਲਿਟੀ ਵੀ ਬਹੁਤ ਵਧੀਆ ਵਾ ਤੇ ਸਿਟਿੰਗ ਵੀ ਬਹੁਤ ਵਧੀਆ ਬਣਾਈ ਆ ਭਾਜੀ ਉਹਨਾਂ ਨੇ ਹੁਣ।
ਤੇ ਮਤਲਬ ਵਾਕਈ ਗੱਲ ਸਹੀ ਹੈ ਕਿ ਸਾਨੂੰ ਜਲੰਧਰ ਜਾਣ ਦੀ ਲੋੜ ਨਹੀਂ।
ਬਿਲਕੁਲ ਭਾਜੀ, ਅੱਗੇ ਬਹਿਣਾ ਵੀ ਔਖਾ ਹੋ ਜਾਂਦਾ ਸੀਗਾ, ਵੇਟ ਕਰਨੀ ਔਖੀ ਹੋ ਜਾਂਦੀ।
ਹਾਂ, ਹੁਣ ਭਾਜੀ ਵੇਟਿੰਗ ਵੀ ਨਹੀਂ, ਮਤਲਬ ਕੰਫਰਟੇਬਲ ਸਿਟਿੰਗ ਆ ਔਰ ਫੈਮਿਲੀ ਨਾਲ ਵੀ ਆਉਂਦੇ ਆ, ਬੜਾ ਵਧੀਆ ਅਟੈਂਡ ਵੀ ਕਰਦੇ ਆ, ਸਟਾਫ ਵੀ ਸਾਰਾ ਵਧੀਆ ਵਾ ਤੇ ਫੂਡ ਵੀ ਬਹੁਤ ਬੈਸਟ ਆ ਔਰ ਸਭ ਤੋਂ ਬੈਸਟ ਆ ਭਾਜੀ ਦਾ ਕੀਮਾ ਨਾਨ ਵਿਦ ਗ੍ਰੇਵੀ।
ਭਾਈ ਨੇ ਇੱਕ ਵਾਰੀ ਫੇਰ ਰਿਪੀਟ ਕਰਤਾ ਜਿਹੜਾ ਫੂਡ ਮੈਂ ਸਭ ਤੋਂ ਜ਼ਿਆਦਾ ਖਾਂਦੇ ਆ। ਔਰ ਅਸੀਂ ਭਾਜੀ ਨਾਲ ਗੱਲਬਾਤ ਕਰਦੇ ਆ ਔਰ ਇਹ ਕੀ ਕੀ ਇਹਨਾਂ ਨੇ ਹੋਰ ਵੀ ਜਿਹੜੀਆਂ ਨਵੀਆਂ ਵੈਰਾਈਟੀਆਂ ਵੀ ਇਹਨਾਂ ਨੇ ਕਾਫੀ ਜ਼ਿਆਦਾ ਐਡ ਕੀਤੀਆਂ ਆ। ਮੈਂ ਇੱਥੇ ਦੇਖ ਰਿਹਾ ਭਾਜੀ, ਜਿੰਨੇ ਵੀ ਤੁਹਾਡੇ ਕਸਟਮਰ ਆ ਬਹੁਤ ਜ਼ਿਆਦਾ ਪਸੰਦ ਕਰਦੇ ਆ। ਦੇਖ ਰਿਹਾ ਭਾਜੀ, ਫੂਡ ਬਹੁਤ ਵਧੀਆ, ਹਰ ਕੋਈ ਪਸੰਦ ਕਰ ਰਿਹਾ। ਇੱਕ ਹੁਣ ਪਾਰਟੀ ਆਈ ਸੀ ਆਪਣੇ ਸ਼ਾਹਕੋਟ ਤੋਂ ਆਏ ਭਾਜੀ ਉਨੀ, ਤੇ ਕਹਿੰਦੇ ਵੀ ਤੁਹਾਡਾ ਕੀਮਾ ਨਾਨ ਮੈਂ ਸਪੈਸ਼ਲੀ ਖਾਣਾ ਆਉਂਦਾ।
ਹਾਂਜੀ ਹਾਂਜੀ ਬਿਲਕੁਲ ਜੀ, ਕਸਟਮਰ ਜਿਹੜੇ ਪੱਕੇ ਲੱਗੇ ਆ ਜੀ, ਉਹ ਤਾਂ ਰੈਗੂਲਰ ਆਉਂਦੇ ਹੀ ਆ ਜੀ।
ਔਰ ਭਾਜੀ, ਤੁਸੀਂ ਹੋਰ ਕੀ ਕੀ ਆਈਟਮ ਸ਼ੁਰੂ ਕੀਤੀਆਂ? ਅੱਗੇ ਤਾਂ ਤੁਹਾਡਾ ਇਕੱਲਾ ਚਾਂਪ ਦਾ ਤੇ ਰੋਟੀ ਦਾ ਸੀਗਾ।
ਹਾਂਜੀ, ਆਪਣੇ ਕੋਲ ਭਾਜੀ ਹੁਣ ਚਾਂਪ ਆ ਜੀ, ਚਾਂਪ ਤਾਂ ਪਹਿਲਾਂ ਹੈਗੀ ਸੀਗੀ, ਤੇ ਅੰਮ੍ਰਿਤਸਰੀ ਨਾਨ ਆਪਣੇ ਬਹੁਤ ਸਪੈਸ਼ਲ ਆ ਜੀ, ਇੱਕ ਵਾਰ ਆਪਣੇ ਟਰਾਈ ਕਰਿਓ। ਦੋ ਪੀਸ ਅਸੀਂ ਦਈਦੇ ਆ ਜੀ ਪਚਾਸੀ ਦੇ ਵਿੱਚ ਸਪੈਸ਼ਲਿਟੀ।
ਪਚਾਸੀ ਦੋ ਪੀਸ।
ਹਾਂਜੀ, ਨਾਲ ਚਨੇ, ਨਾਲ ਅਮੂਲ ਬਟਰ ਵੀ ਦੇਈਦਾ ਜੀ, ਨਾਲ ਪਿਆਜ਼ ਚਟਨੀ ਉਹ ਤਾਂ ਜਾਂਦਾ ਹੀ ਹੈ ਜੀ। ਤੇ ਆਪਣਾ ਹੁਣ ਮੇਨ ਕੋਰਸ ਵੀ ਐਡ ਆ ਜੀ, ਸਾਰਾ ਕੁਛ A to Z main course ਦੀਆਂ ਆਈਟਮਸ ਆਪਣੇ ਕੋਲ, ਕੰਟੀਨੈਂਟਲ ਦੀਆਂ ਆਈਟਮਸ ਆ ਜੀ, ਚੀਜ਼ ਕੋਰਨ ਰੋਲ ਵਗੈਰਾ, ਯੂਰੋਪੀਅਨ ਸਟਾਰਟਰਸ, ਸੈਲਡ ਸੈਲਡ ਵਗੈਰਾ ਵੀ ਹੈਗਾ ਆਪਣੇ ਕੋਲ।
ਭਾਜੀ, ਇੱਥੇ ਮੈਂ ਇੱਕ ਤੁਹਾਨੂੰ ਰੋਕ ਰਿਹਾ, ਮੈਂ ਇੱਕ ਜੀ ਅ- ਅੱਜ ਹੁਣ ਜਿਹੜਾ ਇੱਥੇ ਆ ਕੇ ਫੀਲਿੰਗ ਜਿਹੜੀ ਹੈ ਨਾ ਫਾਈਵ ਸਟਾਰ ਹੋਟਲ ਦੀ ਆ ਰਹੀ ਹੈ।
ਹਾਂਜੀ ਹਾਂਜੀ, ਇੱਦਾਂ ਹੀ ਆ ਜੀ। ਫਾਈਵ ਅਸੀਂ ਫਾਈਵ ਸਟਾਰ ਹੋਟਲ ਵਾਲਾ ਖਾਣਾ ਜੀ ਬਿਲਕੁਲ ਲੋਕਾਂ ਨੂੰ ਕੈਜੂਅਲ ਡਾਈਨਿੰਗ ਵਾਲੇ ਰੇਟ ਦੇ ਵਿੱਚ ਦੇ ਰਹੇ ਹਾਂ ਜੀ। ਹਾਂਜੀ।
ਬਹੁਤ ਵਧੀਆ ਭਾਜੀ ਮਾਲ ਆ ਔਰ ਅੰਦਰ ਆ ਕੇ ਇੰਨੀ ਜ਼ਿਆਦਾ ਫਰੈਸ਼ਨੈਸ ਮਿਲਦੀ ਪਈ ਆ ਔਰ ਇੰਨਾ ਸਫਾਈ ਦਾ ਵੀ ਧਿਆਨ ਰੱਖਿਆ ਗਿਆ ਹੈ।
ਬਿਲਕੁਲ ਜੀ ਬਿਲਕੁਲ, ਸਫਾਈ ਦਾ ਪੂਰਾ ਧਿਆਨ ਰੱਖੀਦਾ ਜੀ, ਕਿਚਨ ਦੇ ਵਿੱਚ ਵੀ ਪੂਰੀ ਸਫਾਈ ਦਾ ਧਿਆਨ ਰੱਖੀਦਾ। ਸ਼ੈਫ ਵੀ ਸਾਡੇ ਪੂਰੇ ਯੂਨੀਫਾਰਮ ਦੇ ਵਿੱਚ ਰਹਿੰਦੇ ਆ ਜੀ, ਤੇ ਸਾਡਾ ਸਟਾਫ ਵੀ ਤੁਸੀਂ ਦੇਖਿਆ ਸਰਵਿਸ ਵਾਲਾ ਪੂਰਾ ਯੂਨੀਫਾਰਮ ਦੇ ਵਿੱਚ ਰਹਿੰਦਾ ਹਮੇਸ਼ਾ।
ਤੇ ਮੋਰੇ ਉਹਦਾ ਪਾਰਕਿੰਗ ਸਪੇਸ ਵੀ ਠੀਕ ਹੈਗਾ ਹੁਣ।
ਹਾਂਜੀ, ਪਾਰਕਿੰਗ ਸਪੇਸ ਵਧੀਆ ਜੀ, ਜੇ ਪਾਰਕਿੰਗ ਦੀ ਦਿੱਕਤ ਵੀ ਹੋਏਗੀ ਕੱਲ੍ਹ, ਆਪਾਂ ਵੈਲੇ ਪਾਰਕਿੰਗ ਦਾ ਵੀ ਸਹੂਲਤ ਦੇਵਾਂਗੇ ਜੀ ਕਸਟਮਰ।
ਔਰ ਭਾਜੀ, ਮੈਂ ਇੱਕ ਚੀਜ਼ ਇੱਥੇ ਤੁਹਾਨੂੰ ਹੋਰ ਪੁੱਛਣੀ ਚਾਹੁੰਦਾ, ਜਿੱਦਾਂ ਹੁਣ ਕਿਸੇ ਨੇ ਕੋਈ ਕਿੱਟੀ ਪਾਰਟੀ, ਕੋਈ ਫੰਕਸ਼ਨ ਆਪਣਾ ਵਗੈਰਾ ਕਰਨਾ ਹੋਵੇ, ਉਹਦੇ ਲਈ ਵੀ ਤੁਹਾਡੇ ਕੋਲ ਸਹੂਲਤ ਹੈਗੀ ਹੈ?
ਉਹਦੇ ਲਈ ਭਾਜੀ ਆਪਣੇ ਕੋਲ ਫਸਟ ਫਲੋਰ ਤੇ ਹਾਲ ਹੈਗਾ ਜੀ, ਉੱਥੇ ਅਪ ਟੂ ਫਿਫਟੀ ਪਰਸਨਸ ਦੀ ਹੋ ਜਾਂਦੀ ਹੈ ਜੀ ਗੈਦਰਿੰਗ।
ਪੰਜਾਹ ਤੋਂ ਉੱਪਰ ਮੈਂਬਰ ਆਰਾਮ ਨਾਲ ਕੰਫਰਟੇਬਲ ਆਪਣਾ ਆਪਣਾ ਇੰਜੋਏ ਕਰ ਸਕਦੇ ਆ, ਆਪਣੀ ਪਾਰਟੀ ਵਗੈਰਾ ਦਾ।
ਸੈਪਰੇਟ ਜੀ ਉਹਦੇ ਹਾਲ ਚਾਰਜਿਸ ਆਪਾਂ ਲਈਦੇ ਆ, ਪਰ ਪਲੇਟ ਸਿਸਟਮ ਲਈਦਾ ਉਹਦਾ, ਜੋ ਵੀ ਉਹ ਸਾਡੇ ਨਾਲ ਕੰਟੈਕਟ ਕਰ ਸਕਦੇ ਆ ਆ ਕੇ। ਹਾਂਜੀ।
ਔਰ ਭਾਜੀ, ਇਹ ਟੋਟਲੀ ਵੈਜੀਟੇਰੀਅਨ ਹੈ ਨਾ?
ਹਾਂਜੀ, ਪਿਓਰ ਵੈਜੀਟੇਰੀਅਨ।
ਵੀ ਕਿਸੇ ਨੂੰ ਕੋਈ ਦਿੱਕਤ ਨਹੀਂ ਆਣੀ ਇੱਥੇ, ਕੋਈ ਕਹੂਗਾ ਪਤਾ ਨਹੀਂ ਨਾਨ ਵੈਜ ਨਾ ਹੋਵੇ, ਇੱਕ ਸੌ ਇੱਕ ਪਰਸੈਂਟ ਇਹਨਾਂ ਦਾ ਜਿਹੜਾ ਵੈਜੀਟੇਰੀਅਨ ਫੂਡ ਹੈਗਾ।
ਪਿਓਰ ਵੈਜ ਆ ਜੀ, ਫੁੱਲੀ ਫੈਮਿਲੀ ਰੈਸਟੋਰੈਂਟ ਆ ਸਾਡਾ। ਹਾਂਜੀ, ਫੈਮਿਲੀਜ਼ ਦੇ ਨਾਲ ਆਓ, ਸਾਡੇ ਕੋਲ ਇੰਜੋਏ ਕਰੋ ਜੀ।
ਔਰ ਮੈਂ ਦੇਖ ਰਿਹਾ ਭਾਜੀ, ਕਸਟਮਰ ਵੀ ਬੜਾ ਤੁਹਾਡਾ ਫੂਡ ਜਿਹੜਾ ਪਸੰਦ ਕਰਦੇ ਆ। ਤੇ ਭਾਜੀ, ਦੀਵਾਲੀ ਦਾ ਤਿਉਹਾਰ ਆ, ਅਸੀਂ ਚਾਹੁੰਦੇ ਹਾਂ ਵੀ ਥੋੜੀ ਜਿਹੀ ਕੋਈ ਆਫਰ ਲਾ ਦਿਓ ਤੁਸੀਂ।
ਹਾਂਜੀ ਹਾਂਜੀ। ਦੀਵਾਲੀ ਤੇ ਆਫਰ ਆਪਾਂ ਇਹ ਦੇ ਸਕਦੇ ਹਾਂ ਜੀ ਕਿ ਹਜ਼ਾਰ ਪਲੱਸ ਆਰਡਰ ਤੇ ਆਪਾਂ ਦਸ ਪਰਸੈਂਟ ਆਫ ਦੇ ਦਾਂਗੇ ਦੀਵਾਲੀ ਵਾਲੇ ਦਿਨ ਕਸਟਮਰਸ ਨੂੰ। ਹਾਂਜੀ।
ਦੀਵਾਲੀ ਵਾਲੇ ਦਿਨ ਤੁਸੀਂ ਹਜ਼ਾਰ ਰੁਪਏ ਦੇ ਆਰਡਰ ਤੇ ਦਸ ਪਰਸੈਂਟ ਡਿਸਕਾਊਂਟ ਦੇ ਰਹੇ ਆ ਭਾਜੀ।
ਹਾਂਜੀ ਹਾਂਜੀ ਬਿਲਕੁਲ।
ਭਾਜੀ, ਜਿੱਦਾਂ ਹੁਣ ਤੁਸੀਂ ਦੱਸਿਆ ਸਾਡੇ ਕੋਲ ਪੂਰਾ ਹਾਲ ਹੈ, ਪੰਜਾਹ ਮੈਂਬਰ ਤੋਂ ਉੱਪਰ ਜਿਹੜਾ ਆਪਣਾ ਗੈਦਰਿੰਗ ਦਾ ਕੋਈ ਫੰਕਸ਼ਨ ਵਗੈਰਾ ਕਰਨਾ ਹੋਵੇ ਕਰ ਸਕਦਾ।
ਹਾਂਜੀ।
ਉਹਦੇ ਵਾਸਤੇ ਜਿੱਦਾਂ ਹੁਣ ਮੰਨ ਲਓ ਦੀਵਾਲੀ ਦੇ ਤੱਕ ਤੁਹਾਡੇ ਕੋਲ ਕੋਈ ਕਸਟਮਰ ਆ ਜਾਂਦਾ ਵੀ ਸਾਡੀ ਬੁਕਿੰਗ ਕਰ ਲਓ, ਅਗਲੇ ਦੀਵਾਲੀ ਤੋਂ ਬਾਅਦ ਦੀ ਬੁਕਿੰਗ ਆ ਉਹ ਜਾਂ ਦੀਵਾਲੀ ਤੋਂ ਪਹਿਲਾਂ, ਉਹਨੂੰ ਕੋਈ ਡਿਸਕਾਊਂਟ ਦਵੋਗੇ?
ਹਾਂਜੀ ਹਾਂਜੀ ਬਿਲਕੁਲ ਜੀ। ਹਾਂਜੀ, ਜ਼ਰੂਰ ਮਾਣ ਤਾਣ ਕਰਾਂਗੇ ਜੀ। ਹਰੇਕ ਕਸਟਮਰ ਦਾ ਆਪਾਂ ਧਿਆਨ ਰੱਖੀਦਾ, ਸਾਰੇ ਕਸਟਮਰ ਇੱਕੋ ਜਿਹੇ ਆ ਜੀ, ਆਪਾਂ ਨੂੰ ਜ਼ਰੂਰ ਮਾਣ ਤਾਣ ਕਰਾਂਗੇ।
ਭਾਜੀ, ਮੈਂ ਇੱਥੇ ਮੈਂ ਵੀ ਜ਼ਰੂਰ ਦੱਸਣਾ ਚਾਹੁੰਦਾ ਆ ਵੀ ਫੂਡ ਵੱਲੋਂ ਕਸਟਮਰ ਨੇ ਜਿੰਨਾ ਵੀ ਰਿਵਿਊ ਦਿੱਤਾ ਇੱਕ ਸੌ ਇੱਕ ਪਰਸੈਂਟ। ਔਰ ਇਹ ਇੱਕ ਫੈਮਿਲੀ ਬੈਠੀ ਸੀ, ਉਹਨਾਂ ਦਾ ਦਸ ਤੋਂ ਦਸ ਨੰਬਰ ਆਪ ਹੀ ਦੇ ਦਿੱਤੇ, ਕਹਿੰਦੇ ਦਸ ਤੋਂ ਦਸ ਨੰਬਰ ਇਹਨਾਂ ਨੇ ਆ।
ਹਾਂਜੀ, ਇੱਦਾਂ ਹੀ ਆ ਜੀ, ਕਸਟਮਰ ਕਸਟਮਰ ਆ ਜੀ ਤੇ ਅਸੀਂ ਆ, ਬਿਲਕੁਲ ਜੀ।
ਕਿਉਂਕਿ ਜੀ ਬਸ ਇਹ ਭਾਜੀ ਨੇ ਬਹੁਤ ਵੱਡੀ ਗੱਲ ਕੀਤੀ ਆ ਵੀ ਜਿਹੜਾ ਕਸਟਮਰ ਖੁਸ਼ ਆ ਤੇ ਅਸੀਂ ਖੁਸ਼ ਆ, ਹਨਾ?
ਹਾਂਜੀ ਹਾਂਜੀ ਬਿਲਕੁਲ ਜੀ।
ਭਾਜੀ, ਦੀਵਾਲੀ ਦਾ ਤਿਉਹਾਰ ਆ, ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਆਪਣੇ ਸਟਾਫ ਵੱਲੋਂ, ਆਪਣੀ ਫੈਮਿਲੀ ਵੱਲੋਂ ਤੇ ਆਪਣੇ ਪੂਰੇ ਨਕੋਦਰ ਵਾਸੀਆਂ ਨੂੰ ਦੀਵਾਲੀ ਦੀਆਂ, ਵਿਸ਼ਵਕਰਮਾ ਡੇ ਦੀਆਂ ਤੇ ਗੁਰਪੁਰਬ ਦੀਆਂ ਬਹੁਤ ਬਹੁਤ ਵਧਾਈਆਂ ਦਿੰਦਾ ਜੀ। ਸਾਰਿਆਂ ਦਾ ਦੀਵਾਲੀ ਦਾ ਤਿਉਹਾਰ ਜਿਹੜਾ ਵਧੀਆ ਜਾਵੇ, ਆਪਣੀ ਫੈਮਿਲੀ ਦੇ ਨਾਲ ਇੰਜੋਏ ਕਰੋ ਜੀ। ਸਾਨੂੰ ਇੱਕ ਵਾਰ ਮੌਕਾ ਦਿਓ ਸਰਵਿਸ ਦਾ ਜੀ। ਹਾਂਜੀ।
ਔਰ ਮੈਂ ਲਾਸਟ ਤੇ ਭਾਜੀ ਇੱਕ ਕੁਐਸਚਨ ਕਰਨਾ ਚਾਹੁੰਦਾ ਵੀ ਜਿਹੜੀ ਆਪਣੀ ਲੋਕੇਸ਼ਨ ਔਰ ਮੋਬਾਈਲ ਨੰਬਰ ਜ਼ਰੂਰ ਮੈਂਸ਼ਨ ਕਰ ਦਿਓ ਜਿਹੜੇ ਸਾਡੇ ਦਰਸ਼ਕ ਦੇਖ ਰਹੇ ਆ।
ਆਪਣੀ ਲੋਕੇਸ਼ਨ ਹੈਗੀ ਆ ਜੀ ਨੂਰ ਮਹਿਲ ਰੋਡ 'ਤੇ, ਜਿੱਥੇ ਆਪਣੀ ਪਹਿਲਾਂ ਸ਼ਾਪ ਸੀਗੀ ਉਹ ਤੋਂ ਇੱਕ ਦੁਕਾਨ ਛੱਡ ਕੇ, ਨੀਅਰ ਏਯੂ ਬੈਂਕ। ਤੇ ਆਪਣਾ ਮੋਬਾਈਲ ਨੰਬਰ ਹੈਗਾ ਜੀ eight six double nine zero eight one eight one three.
ਔਰ ਇੱਕ ਭਾਜੀ, ਸੌਰੀ, ਮੈਂ ਇੱਥੇ ਇੱਕ ਹੋਰ ਸਵਾਲ ਕਰ ਰਿਹਾ ਤੇ ਸਵਾਲ 'ਚ ਹੀ ਸਵਾਲ ਆ, ਜੇ ਕਿਸੇ ਨੇ ਘਰੋਂ ਕੋਈ ਆਰਡਰ ਕਰਨਾ ਹੋਵੇ, ਹੋਮ ਡਿਲੀਵਰੀ ਦੀ ਫੈਸਿਲਿਟੀ ਹੈਗੀ ਆ?
ਹਾਂਜੀ ਹਾਂਜੀ ਬਿਲਕੁਲ ਜੀ, ਹੋਮ ਡਿਲੀਵਰੀ, ਜਿੱਥੇ ਮਰਜ਼ੀ ਬੈਠੇ ਤੁਸੀਂ ਹੋਮ ਡਿਲੀਵਰੀ ਦਾ ਆਰਡਰ ਹੈ ਜੀ ਉਹ ਮੰਗਵਾ ਸਕਦੇ ਹਾਂ ਆਪਾਂ, ਘਰ ਪਹੁੰਚਦਾ ਕਰੀਦਾ ਜੀ।
ਮਿਨੀਮਮ ਕਿੰਨੇ ਦਾ ਆਰਡਰ ਹੈਗਾ ਭਾਜੀ?
ਮਿਨੀਮਮ ਜਿੰਨਾ ਮਰਜ਼ੀ ਹੋਵੇ ਭਾਜੀ, ਬਸ ਕਾਲ ਆਵੇ, ਆਪਾਂ ਆਰਡਰ ਬਣਾਉਣ ਤੇ ਰਹੀਦਾ।
ਤੇ ਆਪਣਾ ਜ਼ੋਮੈਟੋ ਸਵੀਗੀ ਤੇ ਵੀ ਤੇ ਹੈਗਾ?
ਜ਼ੋਮੈਟੋ ਸਵਿਗੀ ਤੇ ਵੀ ਹਾਂਜੀ, ਦੀਵਾਲੀ ਦੇ ਸਪੈਸ਼ਲ ਡਿਸਕਾਊਂਟ ਚੱਲਦੇ ਪਏ ਆ ਜੀ ਹੁਣ। ਹਾਂਜੀ, ਜ਼ੋਮੈਟੋ ਤੇ ਵੀ ਸਪੈਸ਼ਲ ਡਿਸਕਾਊਂਟ ਚੱਲਦਾ ਪਿਆ, ਸਾਢੇ ਤਿੰਨ ਸੌ ਦੇ ਆਰਡਰ ਤੇ ਇੱਕ ਨਾਲ ਫ੍ਰੀ ਵੀ ਬਰਗਰ ਜਾਂਦਾ ਪਿਆ ਫ੍ਰੀ। ਹਾਂਜੀ, ਤੇ ਸਵਿਗੀ ਤੇ ਵੀ ਆਪਣਾ ਡਿਸਕਾਊਂਟ ਚੱਲ ਰਿਹਾ ਸਾਢੇ ਤਿੰਨ।
ਜਿਹੜਾ ਤੁਹਾਡਾ ਸੱਤਰ ਅੱਸੀ ਰੁਪਏ ਵਾਲਾ ਬਰਗਰ ਤੁਸੀਂ ਫ੍ਰੀ ਦੇ ਰਹੇ ਹੋ।
ਹਾਂਜੀ ਹਾਂਜੀ ਤੇ ਸਵਿਗੀ ਦੇ ਆਫਰ ਚੱਲ ਰਿਹਾ ਜੀ, ਤਿੰਨ ਸੌ ਪੰਜਾਹ ਦੇ ਇੱਕ ਸੌ ਪੱਚੀ ਰੁਪਏ ਆਫ। ਹਾਂਜੀ, ਤਿੰਨ ਸੌ ਪੰਜਾਹ ਦੇ ਆਰਡਰ ਤੇ ਇੱਕ ਸੌ ਪੱਚੀ ਰੁਪਏ ਫਲੈਟ ਆਫ।
ਔਰ ਤੁਸੀਂ ਦੇਖ ਸਕਦੇ ਆ ਇਸ ਵੇਲੇ ਨਕੋਦਰ ਦੀ ਈਸ਼ਵਰ ਕਿਚਨ ਤੇ ਖੜੇ ਆ ਔਰ ਭਾਜੀ ਨਾਲ ਗੱਲਬਾਤ ਵੀ ਕੀਤੀ ਆ। ਔਰ ਆ ਭਾਜੀ ਨੇ ਉੱਪਰੋਂ ਸਪੈਸ਼ਲ ਖਾਣਾ ਖਾ ਕੇ ਆਏ ਆ ਥੱਲੇ। ਭਾਜੀ, ਕੀ ਹਾਲ ਚਾਲ?
ਵਧੀਆ ਜੀ।
ਕਿੱਦਾਂ ਦਾ ਫੂਡ ਸੀਗਾ ਭਾਜੀ ਇਹਨਾਂ ਦਾ?
ਬਹੁਤ ਵਧੀਆ ਜੀ, ਬਹੁਤ ਬਹੁਤ ਨਾਈਸ, ਵੈਰੀ।
ਵਧੀਆ, ਮਜ਼ਾ ਆਇਆ?
ਮੈਂ ਕਿਹਾ ਜੀ ਪੂਰਾ।
ਅੱਗੇ ਰੈਗੂਲਰ ਆਉਂਦੇ ਹੋ ਭਾਜੀ?
ਹਾਂਜੀ, ਕਾਫੀ ਟਾਈਮ ਤੋਂ ਆ ਰਹੇ ਸੀ।
ਕਿਹੜੀ ਜਗ੍ਹਾ ਤੋਂ ਤੁਸੀਂ?
ਅਸੀਂ ਨੂਰ ਮਹਿਲ ਤੋਂ ਆਏ ਹਾਂ।
ਅੱਛਾ, ਨੂਰ ਮਹਿਲ ਤੋਂ। ਹੁਣੀ ਭਾਜੀ ਨੇ ਬੈਠੇ ਹੋ, ਸ਼ਾਹਕੋਟ ਤੋਂ ਆਏ ਹੋ, ਤੁਸੀਂ ਦੱਸ ਰਹੇ ਹੋ ਨੂਰ ਮਹਿਲ ਤੋਂ। ਮੈਨੂੰ ਤਾਂ ਕੋਈ ਨਕੋਦਰ ਦਾ ਕੋਈ ਲੱਗ ਹੀ ਨਹੀਂ ਰਿਹਾ, ਇੱਥੇ ਸਾਰੇ ਬਾਹਰੋਂ ਹੀ ਆ ਰਹੇ ਆ। ਤੇ ਜੀ, ਤੇ ਭਾਜੀ ਕਿੱਦਾਂ ਦਾ ਵਧੀਆ ਫੂਡ, ਕੰਫਰਟੇਬਲ ਬੈਠੇ ਆ?
ਅੱਗੇ ਵੀ ਆਉਂਦੇ ਹਾਂ। ਬਹੁਤ ਵਧੀਆ ਜੀ, ਬਹੁਤ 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 ਵਧੀਆ।
ਅੱਗੇ ਤੁਸੀਂ ਦੇਖਦੇ ਹੀ ਲੋਕੇਸ਼ਨ ਘੱਟ ਸੀ, ਬਹਿਣਾ ਵੀ ਵੇਟ ਕਰਨੀ ਪੈਂਦੀ ਸੀ ਨਾ, ਪਰ ਹੁਣ ਆਰਾਮ ਨਾਲ।
ਹਾਂਜੀ ਹਾਂਜੀ, ਅੱਗੇ ਹਾਂ ਜੀ ਨਾਲ। ਹਾਂਜੀ ਹਾਂਜੀ, ਬਹੁਤ ਆਰਾਮ ਨਾਲ ਬੈਠਣ ਦਾ ਥੋੜ੍ਹਾ ਵਧੀਆ ਹੋ ਗਿਆ ਨਾਲ।
ਚਲੋ, ਬਹੁਤ ਬਹੁਤ ਸ਼ੁਕਰੀਆ ਭਾਜੀ। ਭਾਜੀ ਨੇ ਜਿਹੜੀ ਗੱਲ ਕੀਤੀ ਸੀ, ਜਿਹੜੀ ਪੰਜਾਹ ਬੰਦਿਆਂ ਦਾ ਹਾਲ ਹੈ ਉੱਪਰ, ਉਹ ਮੈਂ ਪਹਿਲੇ ਇੱਕ ਵਾਰੀ ਕੈਮਰਾਮੈਨ ਨੂੰ ਕਵਾਂਗਾ ਦਿਖਾ ਦੇਣ ਵੀ ਪੰਜਾਹ ਬੰਦਿਆਂ ਦੀ ਸੀਟਿੰਗ ਹੈਗੀ। ਕੋਈ ਕਿੱਟੀ ਪਾਰਟੀ ਵਗੈਰਾ ਕਰਨੀ ਹੋਵੇ, ਕੋਈ ਫੰਕਸ਼ਨ ਕਰਨਾ ਹੋਵੇ, ਪੰਜਾਹ ਬੰਦੇ ਆਰਾਮ ਨਾਲ ਆਪਣਾ ਪਾਰਟੀ ਵਗੈਰਾ ਫੰਕਸ਼ਨ ਵਗੈਰਾ ਕਰ ਸਕਦੇ ਆ। ਔਰ ਮੈਂ ਇੱਥੇ ਦੇਖ ਰਿਹਾ ਬਹੁਤ ਸ਼ਹਿਰ ਦੀ ਕਰੀਮ ਹੈ, ਸੀਏ ਸਾਹਿਬ ਹੈ ਸਾਡੇ ਮਾਨ ਸਾਹਿਬ। ਅਹ ਭਾਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਮੈਂ ਦੇਖਦਾ ਭਾਈ ਤੁਸੀਂ ਰੈਗੂਲਰ ਆਉਂਦੇ ਹੋ ਇੱਥੇ।
ਹਾਂਜੀ, ਇੱਕ ਬਹੁਤ ਵਧੀਆ ਫੂਡ ਹੈ ਜੀ।
ਕਿੱਦਾਂ ਦਾ ਫੂਡ ਹੈਗਾ?
ਫੈਮਿਲੀ ਹਾਲ ਬਣਿਆ ਆ, ਇੱਕ ਸ਼ਾਂਤ ਮਾਹੌਲ ਦੇ ਵਿੱਚ ਆਪਣੀ ਫੈਮਿਲੀ ਨਾਲ ਟਾਈਮ ਸਪੈਂਡ ਕਰਨ ਨੂੰ ਆ ਜਾਈਦਾ ਆ, ਬਹੁਤ ਵਧੀਆ।
ਭਾਜੀ, ਅੱਗੇ ਜਿੱਦਾਂ ਹੁਣ ਅੱਗੇ ਸੀਟਿੰਗ ਘੱਟ ਸੀਗੀ, ਪਰ ਹੁਣ ਮੈਂ ਦੇਖ ਰਿਹਾ ਸੀਟਿੰਗ ਦੇ ਨਾਲ ਇਹਨਾਂ ਨੇ ਉਹ ਸਾਰੀ ਕੰਪਲੇਂਟਾਂ ਲਾਹ ਦਿੱਤੀਆਂ, ਆਪਣੇ ਲਾਂਭੇ ਲਾ ਦਿੱਤੇ।
ਹਾਂਜੀ ਹਾਂਜੀ ਹਾਂਜੀ, ਬਹੁਤ ਕੰਫਰਟੇਬਲ ਬਣਾ ਦਿੱਤਾ ਹੈ। ਸਰਵਿਸ ਬਹੁਤ ਵਧੀਆ ਆ, ਫੂਡ ਦੀ ਕੁਆਲਿਟੀ ਬਹੁਤ ਵਧੀਆ ਆ, ਕੰਫਰਟੇਬਲ ਜ਼ੋਨ ਦੇ ਵਿੱਚ ਆ, ਬਹੁਤ ਵਧੀਆ, ਯਾਨੀ ਕਿ ਆਪਾਂ ਰਿਵਿਊ ਦੇ ਸਕਦੇ ਹਾਂ।
ਪਰ ਭਾਜੀ, ਦੀਵਾਲੀ ਦਾ ਤਿਉਹਾਰ ਹੈ, ਕੀ ਮੈਸੇਜ ਦੇਣਾ ਚਾਹੁੰਦੇ?
ਮੇਰੇ ਵੱਲੋਂ ਸਾਰਿਆਂ ਨੂੰ ਦੀਵਾਲੀ ਦੀਆਂ ਬਹੁਤ ਬਹੁਤ ਮੁਬਾਰਕਾਂ। ਪਰਮਾਤਮਾ ਕਰੇ ਕਿ ਇਹ ਦੀਵਾਲੀ ਦਾ ਦਿਨ ਜਿਹੜਾ ਸਾਰਿਆਂ ਲਈ ਖੁਸ਼ੀਆਂ ਭਰਿਆ ਹੋਵੇ ਤੇ ਰੱਬ ਕਰੇ ਤੁਹਾਨੂੰ ਵੀ ਅੱਗੇ ਨਾਲੋਂ ਚੜ੍ਹਦੀ ਕਲਾ ਦੇ ਵਿੱਚ ਵੇਖੇ।
Thank you ਭਾਜੀ। ਅਹ ਮੈਂ ਚਾਹੁੰਦਾ ਇੱਥੇ ਭਾਜੀ ਨਹੀਂ ਆਏ ਆ, ਸਪੈਸ਼ਲੀ ਲੁਧਿਆਣੇ ਤੋਂ ਆਏ ਆ। ਭਾਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ।
ਭਾਜੀ, ਕੀ ਹਾਲ ਚਾਲ?
ਬਹੁਤ ਵਧੀਆ, ਫਸਟ ਕਲਾਸ।
ਰੈਗੂਲਰ ਆ ਰਹੇ ਹੋ?
ਹਾਂ, ਥਰਸਡੇ ਨੂੰ ਜਦੋਂ ਵੀ ਆਈਦਾ ਤਾਂ ਜ਼ਰੂਰ ਹੋ ਕੇ ਜਾਈਦਾ ਜੀ।
ਅੱਛਾ, ਦਰਬਾਰ ਜਦੋਂ ਆਉਂਦੇ ਆ ਤੇ ਤੁਸੀਂ ਇੱਥੇ ਆਉਣਾ ਹੀ ਆਉਣਾ।
ਜਦੋਂ ਇਹਨਾਂ ਦੀ ਨਾਲ ਦੀ ਦੁਕਾਨ ਸੀ, ਉਦੋਂ ਤੋਂ ਹੁੰਦੇ ਆ ਰਹੇ ਹਾਂ। ਮਤਲਬ ਇਹਨਾਂ ਦਾ ਖਾਣਾ ਟੇਸਟੀ, ਬਹੁਤ ਟੇਸਟੀ ਹੈ, ਮਤਲਬ ਫੂਡ ਵਗੈਰਾ ਬਹੁਤ ਅੱਛਾ ਹੈ ਜੀ ਇਹਨਾਂ ਦਾ।
ਤੇ ਭਾਜੀ, ਜੇ ਆਪਾਂ ਗੱਲ ਕਰੀਏ ਮਾਰਕਸ ਦੀ, ਕਿੰਨੇ ਮਾਰਕਸ ਦੋਗੇ ਇਹਨਾਂ ਦੇ?
ਜੀ, ਮਾਰਕਸ ਦਸ ਟੂ ਦਸ ਹੀ ਹੈ ਜੀ। ਮਤਲਬ ਬੰਦਾ ਅਗਰ ਸਪੈਸ਼ਲ ਥਰਸਡੇ ਨੂੰ ਰੁਕ ਕੇ ਡਿਨਰ ਇੱਥੇ ਕਰਕੇ ਜਾਂਦਾ ਵਾ ਤਾਂ ਅੱਛੀ ਖਾਣਾ। ਲੁਧਿਆਣੇ ਤੋਂ ਆਉਂਦੇ ਸਪੈਸ਼ਲ ਤਾਂ ਖਾਣੀ ਹੈ ਕਿ ਹਾਂ ਵੀ ਇੱਥੇ ਖਾਣਾ ਅੱਛਾ ਹੋਵੇ। ਫਿਰ ਲੁਧਿਆਣੇ ਵਾਲੇ ਬੰਦਾ ਨੂੰ ਜਲਦੀ ਪਸੰਦ ਹੀ ਨਹੀਂ ਆਉਂਦਾ ਕੋਈ।
ਪਰ ਭਾਜੀ, ਦੀਵਾਲੀ ਦਾ ਤਿਉਹਾਰ ਹੈ, ਕੀ ਮੈਸੇਜ ਦੇਣਾ ਚਾਹੁੰਦੇ ਹੋ?
ਕਿ ਅਹ, ਅੱਛੇ ਤਰੀਕੇ ਨਾਲ ਮਨਾਓ ਜੀ, ਫੈਮਿਲੀ ਦੇ ਨਾਲ ਮਿਲ ਜੁਲ ਕੇ ਮਨਾਓ।
ਬਹੁਤ ਬਹੁਤ ਸ਼ੁਕਰੀਆ ਭਾਜੀ। ਔਰ ਦੇਖ ਸਕਦੇ ਆ ਤੁਸੀਂ ਕਸਟਮਰ ਜਿਹੜੇ ਆ, ਇਹਨਾਂ ਨੇ ਜਿੱਦਾਂ ਹੁਣ ਭਾਈ ਦੱਸਿਆ ਵੀ ਪੰਜਾਹ ਬੰਦਿਆਂ ਦੀ ਸੀਟਿੰਗ ਹੈਗੀ ਆ, ਉਹਦੇ ਨਾਲ ਇਹਨਾਂ ਨੇ ਇੱਕ ਲੋਕੇਸ਼ਨ ਦੇਖ ਸਕਦੇ ਹੋ। ਇੱਥੇ ਆਪਣੀ ਛੋਟੀ ਕੋਈ ਮੀਟਿੰਗ ਕਰਨਾ ਚਾਹੁੰਦਾ, ਉਹ ਵੀ ਜ਼ਰੂਰ ਕਰ ਸਕਦਾ। ਬਹੁਤ ਵਧੀਆ ਚੀਜ਼ ਬਣਾਈ ਹੈ ਇੱਥੇ ਇਹਨਾਂ ਨੇ। ਇਹ ਸਪੈਸ਼ਲੀ ਮੈਨੂੰ ਲੱਗਦਾ ਇਸੇ ਕਰਕੇ ਬਣਾਈ ਆ ਵੀ ਕਿਸੇ ਨੇ ਮੀਟਿੰਗ ਵਗੈਰਾ ਆਪਣੀ ਕਰਨੀ ਆ। ਔਰ ਦੇਖ ਸਕਦੇ ਆ ਕਾਫੀ ਜਿਹੜੀ ਸੀਟਿੰਗ ਵੀ ਇੱਥੇ ਹੋ ਜਾਣੀ ਆ ਔਰ ਆਰਾਮ ਨਾਲ ਸਾਰੇ ਬੈਠ ਵੀ ਜਾਣੇ ਆ। ਲਾਈਟ ਵੀ ਪ੍ਰੋਪਰ ਆ, ਏਸੀ ਹਾਲ ਆ ਸਾਰਾ, ਟੋਟਲੀ ਬਿਲਡਿੰਗ ਜਿਹੜੀ ਏਸੀ ਆ। ਔਰ R B India T V News ਤੇ ਜਿੰਨੇ ਵੀ ਦਰਸ਼ਕ ਇਸ ਵੀਡੀਓ ਨੂੰ ਦੇਖ ਰਹੇ ਆ, ਸਾਰਿਆਂ ਨੂੰ ਬੇਨਤੀ ਆ ਵੀ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਸਾਰਿਆਂ ਨੂੰ ਜਿਹੜਾ ਮੈਸੇਜ ਆ ਸਕੇ ਵੀ ਇਹਨਾਂ ਦਾ ਫੂਡ ਵੀ ਬੈਸਟ ਆ ਔਰ ਸਾਰੇ ਇੱਥੇ ਪਹੁੰਚ ਸਕਣ ਔਰ ਖਾ ਪੀ ਸਕਣ, ਆਪਣਾ ਇੰਜੋਏ ਕਰ ਸਕਣ। ਦੇਖਦੇ ਰਹੋ R B India T V News, cameraman Camry, ਧੰਨਵਾਦ।